ਮੁਹੰਮਦ ਅਸਜਦ ਮੁਹੰਮਦ ਅਜਦ ਜੀ ਕੀ ਕਹਿਣਾ ਚਾਹੁੰਦੇ ਹੋ ਸਾਂਝੀ ਵਾਰਤਾ ਦੇ ਰਹਿਬਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਤੁਸੀਂ ਜੂਸ ਦਾ ਲੰਗਰ ਵੀ ਲਾਇਆ ਤੇ ਹੁਣ ਤੁਹਾਨੂੰ ਗੁਰੂ ਘਰ ਦੇ ਵਿੱਚ ਸਨਮਾਨ ਕੀਤਾ ਗਿਆ ਇਹ ਬਹੁਤ ਅੱਛੀ ਮਿਸਾਲ ਹੈ ਆਪਣੇ ਮੁਲਕ ਦੇ ਅੰਦਰ ਜੈਸੇ ਮੌਜੂਦਾ ਵਕਤ ਮੇ ਜੋ ਹਾਲਾਤ ਚੱਲ ਰਹੇ ਹਨ ਆਪਣੇ ਮੁਲਕ ਦੇ ਉਸ ਐਤਬਾਰ ਸੇ ਇਸ ਤਰ੍ਹਾਂ ਕੀ ਪਿਆਰ ਮੁਹੱਬਤ ਕੀ ਮਿਸਾਲ ਪੇਸ਼ ਕਰਨਾ ਮੈਂ ਸਮਝਦਾ ਹਾਂ ਹਰ ਸੂਬੇ ਕੇ ਅੰਦਰ ਹੋਰ ਹਰ ਸਟੇਟ ਕੇ ਅੰਦਰ ਹੋਣੀ ਚਾਹੀਏ اس کر کے بھی کہ ہر دھرم کے بیچ اس چیز کے بارے میں کہا گیا بتایا گیا اور لوگوں کو اس چیز کے بارے میں ابھارا گیا ہمارے دھرم کے مطابق یہ بات کہی گئی ہمارے نبی حضرت محمد مصطفیٰ صلی اللہ علیہ وسلم کے ایک فرمان ہے آپ نے فرمایا خیر الناس من ينفع الناس لوگوں میں سب سے چنگا بندہ وہ ہے जो लोगों के लिए अच्छा काम करे चंगा काम करे, तो मुसलमान भाईचारों ने ए, लंगर लगाया जूस का तो आप लोग आए इन्होंने आप लोगों के साथ जो है कि अच्छा व्यवहार किया आप लोगों ने हमें बुलाया हम यहाँ आकर बहुत खुशी महसूस कर रहे हैं और हमारे लिए बहुत फ़्र की बात है कि हमारे साथ अपने शहर के और पूरे पंजाब के सिख भाई हमारे नाल खड़े हैं जैसे मुल्क के हालात चल रहे हैं तो बस यही मैं शब्दों पर अपनी बात ख़त्म करूँगा ਕਿ ਇਸ ਮੁੱਲ ਤੇ ਅੰਦਰ ਰਹਿਣਾ ਹੈ ਤਾਂ ਪਿਆਰ ਮੁਹੱਬਤ ਕੇ ਸਾਥ ਰਹਿਣਾ ਹੈ ਨਫ਼ਰਤੋਂ ਕੋ ਹਮੇਸ਼ਾ ਹਮੇਸ਼ ਕੇ ਲਈ ਇਸ ਮਿੱਟੀ ਕੇ ਨੀਚੇ ਦਫਨ ਕਰਨਾ ਹੈ ਬਾਖਰ ਦਵਨ ਅਲhamdulillah ਰੱਬੁਲ ਆਲਮ ਮੇਰਾ ਨਾਮ ਬਲਪਰੀ ਸਿੰਘ ਹੈ ਬਲਪਰੀ ਅੱਜ ਜਸਤਾਰ ਦਾ ਲੰਗਰ ਲਾਇਆ ਗਿਆ ਕੀ ਕਹਿਣਾ ਚਾਹੁੰਦਾ ਇਹ ਬਹੁਤ ਵੱਡੀ ਇੱਕ ਮਿਸਾਲ ਹੈ ਜਿਵੇਂ ਆਪਣੇ ਆ ਛੋਟੇ ਜਿਹਾਖ ਨਹੀਂ ਇਹਨਾਂ ਨੂੰ ਅੱਜ ਤੋਂ ਹੀ ਪਤਾ ਲੱਗਣ ਲੱਗ ਗਿਆ ਵੀ ਆ ਪੱਗਾ ਬਣਨ ਨੇ ਇਹ ਸਾਡਾ ਸਿੱਖੀ ਸਰੂਪ ਆਈ ਇਹ ਬਹੁਤ ਵੱਡੀ ਮਿਸਾਲ ਆ ਗਈ ਵੀ ਆਪਣੇ ਜਿਹੜੇ ਸਿੱਖ ਨੇ ਇਹ ਸਿੱਖੀ ਨੂੰ ਅੱਗੇ ਪ੍ਰਤੀਕ ਕਰ ਰਹੇ ਨੇ ਜਿਵੇਂ ਹੁਣ ਤੁਸੀਂ ਦੇਖੀ ਦੇਖ ਹੀ ਰਹੇ ਹੋਗੇ ਵਾਲ ਕਟਾ ਲੈਂਦੇ ਨੇ ਸਿੱਖੀ ਨੂੰ ਭੁੱਲੇ ਜਾਂਦੇ ਨੇ ਹੋਰ ਗਲਤ ਰਾਹਾਂ ਤੇ ਚੱਲ ਜਾਂਦੇ ਨੇ ਤੇ ਜੇ ਜਿਵੇਂ ਹੁਣ ਆ ਬੱਚੇ ਨੇ ਜਿਹੜੇ ਅੱਜ ਤੋਂ ਅੱਗੇ ਅਗਲੀ ਪੀੜ੍ਹੀ ਆਉਗੀ ਹੁਣੇ ਹੁਣੀ ਤੋਂ ਉਹ ਕਰਨ ਲੱਗੇ ਗਲਤ ਰਾਹਾਂ ਤੇ ਨਹੀਂ ਪਹਿਣਗੇ ਤੇ ਇੱਕ ਬਹੁਤ ਵੱਡੀ ਇਹਨਾਂ ਦੀ ਮਿਸਾਲ ਆਈ ਜਿਹੜੀ ਆ ਪੱਗ ਦਾ ਹੋਕ ਰਹੀ ਆ ਆਪਾਂ ਸਿੰਘ ਨੂੰ ਪੱਗ ਬੰਨਣ ਦਾ ਬਹੁਤ ਸ਼ੌਂਕ ਹੈ ਮੈਨੂੰ ਪੱਗ ਬਹੁਤ ਵਧੀਆ ਲੱਗਦੀ ਹੈ ਅੱਜ ਜਿਹੜੀ ਤੁਸੀਂ ਪੱਗ ਬੰਨੀ ਹੈ ਕੀ ਕਹਿਣਾ ਚਾਹੁੰਦੇ ਹੋ ਮਤਲਬ ਕਿ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਅੱਜ ਤੁਹਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਪੱਗ ਬੰਨ ਕੇ ਉਹ ਤਾਂ ਮੈਂ ਰੋਜ਼ ਬੰਨਦਾ ਪਰ ਅੱਜ ਜ਼ਿਆਦਾ ਖੁਸ਼ੀ ਹੋ ਰਹੀ ਹੈ ਅ ਸ੍ਰੀ ਸੋ ਅੱਜ ਦਸਤਾਰ ਦਾ ਲੰਗਰ ਲਵੀ ਲਾਏਗਾ ਤੇ ਗੁਰਪੁਰਬ ਵੀ ਹੈ ਤੇ ਮੁਸਲਮਾਨ ਭਾਈਚਾਰੇ ਨੂੰ ਵੀ ਜਿਹੜਾ ਸਨਮਾਨ ਕੀਤਾ ਗਿਆ ਕੀ ਕਹਿੰਦੇ ਅੱਜ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਿੱਖਾਂ ਦੇ ਪਹਿਲੇ ਗੁਰੂ ਜਗਤ ਗੁਰੂ ਸ਼੍ਰੀ ਗੁਰੂ ਨਾਨਕ ਜੀ ਦੇ 555ਵੇਂ ਪ੍ਰਗਿਆਸ਼ ਪੁਰਬਨ ਨੂੰ ਜੋ ਬੱਚਿਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ ਛੋਟੇ-ਛੋਟੇ ਬੱਚਿਆਂ ਦੇ ਵਿੱਚ ਜਿਹੜੀ ਦਸਤਾਰ ਹੈ ਇਹ ਸਾਡੇ ਧਰਮ ਦੇ ਵਿੱਚ ਬਹੁਤ ਵੱਡਾ ਸਤਿਕਾਰ ਹੈ ਦਾ ਬਾਹਰਲੇ ਮੁਲਕਾਂ ਦੇ ਵਿੱਚ ਵੀ ਦਸਤਾਰ ਦੀ ਜਿੰਨੀ ਕਦਰ ਹੈ ਸਿੱਖ ਦੀ ਜਿੰਨੀ ਕਦਰ ਹੈ ਉਹ ਸ਼੍ਰੀ ਗੁਰੂ ਨਾਨਕ ਸਾਡੇ ਜੋ ਸਿੱਖਤਾ ਹੁੰਦੇ ਪਹਿਲੇ ਗੁਰੂ ਸਨ ਉਹਨਾਂ ਦੀ ਉਪਾਰ ਕਿਰਪਾ ਨਾਲ ਉਹਨਾਂ ਨੇ ਹਮੇਸ਼ਾ ਹੀ ਜਾਤ ਪਾਤ ਦਾ ਖੰਡਨ ਕੀਤਾ ਕਿਰਤ ਕਰੋ ਨਾਮ ਜਪੋ ਵੰਡ ਛਕੋ ਦੇ ਉਪਦੇਸ਼ ਲਾਗੂ ਕੀਤਾ ਔਰ ਇਸਤਰੀ ਨੂੰ ਬਹੁਤ ਵੱਡਾ ਉਤਸ਼ਾਹ ਦਿੱਤਾ ਜਿਤ ਜੰਮਿਆ ਰਿਹਾਨ ਗੁਰਬਾਣੀ ਦੇ ਵਿੱਚ ਵੀ ਦਰਜ ਕੀਤਾ ਬੱਚਿਆਂ ਦੇ ਵਿੱਚ ਜਿਹੜੀ ਅੱਜ ਭਾਵਨਾ ਆਈ ਹੈ ਦੇਖਣ ਨੂੰ ਮਿਲੀ ਹੈ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਜਿਹੜੀ ਦਸਤਾਰ ਦੀ ਕੀਮਤ ਹੈ ਸਾਡੀ ਜਿਹੜੀ ਜੋਤ ਕਾਲੀਦਾਲ ਹੈ ਪ੍ਰਧਾਨ ਸਾਹਿਬ ਚੰਦਰ ਸਾਹਿਬ ਨੇ ਉਹਨਾਂ ਨੇ ਮਹਿਮ ਪੰਜਾਬ ਵਿੱਚ ਸ਼ੁਰੂ ਕੀਤੀ ਹੈ ਉਹਦੀ ਲੜੀ ਵਜੋਂ ਅੱਜ ਹਲਕਾ ਸਰੂਰ ਵੱਲੋਂ ਬਿੰਨ ਜੀ ਦੀ ਗੋਲਟੀ ਦਿਖਵਾਈ ਹੈ ਟਾਂ ਗੁਰਦੁਆਰੇ ਮਿੰਨ ਜੀ ਸਾਹਿਬ ਦੀ ਦਿਖਵਾਈ ਹੈ ਟਾਂ ਇਹਨਾਂ ਨੇ ਪੂਰਨ ਯਤਨ ਕਰਕੇ ਬੱਚਿਆਂ ਨੂੰ ਛਾਪ ਪੈਦਾ ਕੀਤਾ ਹੈ ਮੁਸਲਮਾਨ ਭਾਈਚਾਰੇ ਨੇ ਕੱਲ ਨਗਰ ਕੀਰਤਨ ਸੀ ਉਹਨਾਂ ਨੇ ਬੜੇ ਉਤਸ਼ਾਹ ਨਾਲ ਜੂਸ ਪਲਾਇਆ ਕਿਉਂਕਿ ਜਿਹੜੇ ਸਾਡੇ ਗੁਰੂ ਸਾਹਿਬਾਨ ਸਨ ਉਹ ਸਾਰੇ ਧਰਮਾਂ ਦੇ ਸਪੂਰਨ ਗੁਰੂ ਸਨ ਉਹਨਾਂ ਨੇ ਹਮੇਸ਼ਾ ਹੀ ਹਰ ਵਰਗ ਦਾ ਹਰ ਜਾਤ ਦਾ ਹਰ ਧਰਮ ਦਾ ਸਤਿਕਾਰ ਕੀਤਾ ਔਰ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਜਾਤ ਪਾਤ ਦਾ ਖੰਡਨ ਕਰੋ ਆਪਸੀ ਭਾਈਚਾਰਕ ਸਾਂਝ ਦਾ ਪ੍ਰਤੀਕ ਬਣੋ ਜਿੰਦਾ ਵੀ ਉਹਨਾਂ ਨੇ ਪਿਆਰ ਸਤਿਕਾਰ ਮਾਨ ਦਿੱਤਾ ਉਹ ਮਾਨਵਤਾ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਸਭ ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਤੇ ਅੱਜ ਦਾ ਦਿਹਾੜਾ ਬੜਾ ਪਵਿੱਤਰ ਬਾਬਾ ਨਾਨਕ ਜੀ ਦਾ ਪ੍ਰਕਾਸ਼ ਪੁਰਬਾ 555ਵਾਂ ਤੇ ਸਾਰੀ ਕਾਇਨਾਤ ਜਿਹੜੀ ਐ ਇਸ ਖੁਸ਼ੀ ਦੇ ਰੌਣ ਦੇ ਵਿੱਚ ਐ ਤੇ ਇਸੇ ਅੱਜ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜਾ ਸ਼੍ਰੋਮਣੀ ਅਕਾਲੀ ਦਲ ਯੂਥ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਅਸੀਂ ਇੱਕ ਇਹ ਦਸਤਾਰਾਂ ਦਾ ਲੰਗਰ ਲਾਇਆ ਗਿਆ ਮੈਂ ਇੱਕ ਸੇਵਾਦਾਰ ਹੋਣ ਦੇ ਨਾਤੇ ਇੱਥੇ ਗੁਰਦੁਆਰਾ ਪਾਸ਼ਾਹੀ ਨੌਵੀਂ ਜਿੱਤੇ ਪੂਰੀ ਸਮੁੱਚੀ ਸ਼੍ਰੋਮਣੀ ਕਾਲਦਲ ਦੀ ਟੀਮ ਦੇ ਸਮੇਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦੇ ਸਮੇਤ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਦਸਤਾਰਾਂ ਅੱਜ ਬਣੀਆਂ ਨੇ ਤਾਂ ਕਿ ਸਾਡੀ ਕੌਮ ਜਿਹੜੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹਨਾਂ ਨੂੰ ਪਤਾ ਲੱਗ ਸਕੇ ਕਿ ਦਸਤਾਰ ਕੀ ਹੈ ਤੇ ਦਸਤਾਰ ਦਾ ਜੇ ਕਹੀਏ ਕਿ ਮੁੱਲ ਤਾਂ ਕੋਈ ਨਹੀਂ ਪੈ ਸਕਦਾ ਪਰ ਦਸਤਾਰ ਦੀ ਅਹਿਮੀਅਤ ਕੀ ਹੈ ਇਹ ਇਹਨਾਂ ਨੂੰ ਸਮਝ ਆਉਂਦੀ ਹੈ ਤੇ ਅੱਜ ਬਹੁਤ ਸਾਰੀਆਂ ਮਾਵਾਂ ਨੇ ਸਾਡੀਆਂ ਨੇ ਬਹੁਤ ਸਾਰੀਆਂ ਸਾਡੀਆਂ ਭੈਣਾਂ ਨੇ ਆਪਣੇ ਬੱਚਿਆਂ ਦੇ ਸਿਰਾਂ ਤੇ ਆਪ ਮੂਰੇ ਹੋ ਕੇ ਦਸਤਾਰ ਜਿਹੜੀ ਹੈ ਉਹ ਸਜਵਾਈ ਹੈ ਤੇ ਉਹ ਸਾਰੀ ਵਧਾਈ ਦੇ ਪਾਤਰ ਨੇ ਕਿ ਉਹ ਕੀ ਨਾਲ ਇਹਨਾਂ ਬੱਚਿਆਂ ਨੂੰ ਜੋੜ ਰਹੇ ਨੇ ਤੇ ਮੈਂ ਕਹੂੰਗਾ ਇਹਨਾਂ ਬੱਚਿਆਂ ਨੂੰ ਕਿ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਸਾਰੀ ਜਿੰਨੇ ਵੀ ਇੱਥੇ ਮੈਨੇਜਮੈਂਟ ਹੈ ਜਾਂ ਤਾਮੀਦ ਸਾਹਿਬ ਨੇ ਜਾਂ ਪੂਰੀ ਕਮੇਟੀ ਹੈ ਜਾਂ ਸਰਜੀ ਸਿੰਘ ਚੇਂਜਰ ਸਾਹਿਬ ਜਿਹੜੇ ਯੂਥ ਕਲੱਬ ਦੇ ਪ੍ਰਧਾਨ ਨੇ ਸ਼੍ਰੋਮਣੀ ਕਲੱਬ ਦੇ ਪ੍ਰਧਾਨ ਸਹਿਬਾਨ ਵੱਲੋਂ ਸਾਰਿਆਂ ਵੱਲੋਂ ਬਹੁਤ ਸੋਹਣਾ ਪੁਰਲਾ ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ ਬ੍ਰਿਜ ਜੀ ਇੱਥੇ ਮੁਸਲਮਾਨ ਭਾਈਚਾਰੇ ਨੂੰ ਵੀ ਜਿਹੜਾ ਸਨਮਾਨ ਕੀਤਾ ਗਿਆ ਠੀਕ ਹੈ ਨਾ ਚਲੋ ਦੇਖੋ ਇੱਕ ਮਿਸਾਲ ਹੁੰਦੀ ਹੈ ਹਮੇਸ਼ਾ ਅਸੀਂ ਤਾਂ ਜਿਹੜਾ ਅਸੀਂ ਆਪਣੇ ਤੌਰ ਤੇ ਜੇ ਸ਼੍ਰੋਮਣੀ ਕਾਲਦੈ ਲਈ ਵੀ ਗੱਲ ਕਰੀਏ ਜਾਂ ਆਪਣੀ ਵੀ ਕਰੀਏ ਹਮੇਸ਼ਾ ਸ਼ਾਂਤੀ ਤੇ ਭਾਈਚਾਰੇ ਖਾਨ ਦਾ ਪ੍ਰਤੀਕ ਰਿਹਾ ਹੈ ਤੇ ਅੱਜ ਮੁਸਲਮ ਭਾਈਚਾਰੇ ਵੱਲੋਂ ਜਿਹੜਾ ਉਹਨਾਂ ਸਲਮਾਨ ਇਸ ਗੱਲ ਕਰਕੇ ਕੀਤਾ ਕਿਉਂਕਿ ਕੱਲ ਨਗਰ ਕੀਰਤਨ ਦੇ ਸਮੇਂ ਤੇ ਮੁਸਲਮ ਭਾਈਚਾਰੇ ਵੱਲੋਂ ਉੱਚੇਚੇ ਤੌਰ ਤੇ ਜੂਸ ਦਾ ਲੰਗਰ ਲਾਇਆ ਗਿਆ ਤੇ ਹੋਰ ਬਹੁਤ ਜਗ੍ਹਾ ਮਿਸਾਲਾਂ ਜਿਹੜੀਆਂ ਆਈਆਂ ਕਿ ਜਿੱਥੇ ਵੀ ਕਿਤੇ ਅਸੀਂ ਤਾਂ ਕਹਿੰਨਾ ਹਿੰਦੂ ਸਿੱਖ ਮੁਸਲਮ ਮਸੀਹੀ ਸਭ ਇਕੋ ਨੇ ਇਹੀ ਜੇ ਸਾਂਝੀ ਵਾਲਤਾ ਦਾ ਜੇ ਕਿਸੇ ਨੇ ਸੁਨੇਹਾ ਸਭ ਤੋਂ ਪਹਿਲਾਂ ਦਿੱਤਾ ਉਹ ਤਾਂ ਬਾਬਾ ਨਾਨਕ ਜੀ ਸੀ ਬਾਬਾ ਨਾਨਕ ਜੀ ਜਿਹੜੇ ਸੀ ਉਹ ਕਿਸੇ ਇੱਕ ਧਰਮ ਦੇ ਗੁਰੂ ਨਹੀਂ ਹਰ ਧਰਮ ਦੇ ਗੁਰੂ ਸੀ ਤੇ ਇਸੇ ਕਰਕੇ ਉਹਨਾਂ ਦਾ ਹਰ ਚਾਹੇ ਉਹ ਮੁਸਲਮਾਨ ਹੈ ਚਾਹੇ ਹਿੰਦੂ ਹੈ ਚਾਹੇ ਸਿੱਖ ਹੈ ਹਰ ਬੰਦਾ ਉਹਨਾਂ ਦਾ ਸਤਿਕਾਰ ਕਰਦਾ ਹੈ ਤੇ ਅੱਜ ਇਸੀ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ ਕਿ ਨਫ਼ਰਤ ਦੀ ਜਿਹੜੀ ਹੈ ਜਿਉਂ ਜੀਵਨ ਹੈ ਜਿਹੜਾ ਨਫਰਤ ਦੀ ਜ਼ਿੰਦਗੀਆਂ ਨੂੰ ਛੱਡ ਕੇ ਚੰਗੇ ਪਾਸੇ ਨੂੰ ਇਹ ਬੱਚੇ ਜਿਹੜੇ ਨੇ ਹਮੇਸ਼ਾ ਇੱਕ ਦੂਜੇ ਨਾਲ ਪਿਆਰ ਤੇ ਸਤਿਕਾਰ ਦੇ ਵਿੱਚ ਰਹਿਣ ਤੇ ਆ ਜਿਹੜੀਆਂ ਕੇਸਰੀ ਦਸਤਾਰਾਂ ਨੇ ਨਾ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਆ ਦੇਖੋ ਬੜੀ ਖੁਸ਼ੀ ਚ ਅੱਡੀਆਂ ਚੁੱਕ ਚੁੱਕ ਕੇ ਇਹ ਤਾਹਾਨੂੰ ਹੋਰ ਹੈ ਬਹੁਤ ਖੁਸ਼ੀਆਂ ਵਾਲੀ ਗੱਲ ਹੈ ਬਹੁਤ ਬਹੁਤ ਤੁਹਾਨੂੰ